ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਕੰਪਲੈਕਸ 'ਚ ਪੰਜ ਪੰਜ ਫੁੱਟ ਤੱਕ ਭਰਿਆ ਪਾਣੀ। ਰਾਵੀ ਦਰਿਆ ਦੇ ਕੰਢੇ ਤੇ ਹੈ ਇਤਿਹਾਸਿਕ ਗੁਰੂ ਘਰ। ਡੇਰਾ ਬਾਬਾ ਨਾਨਕ 'ਚ ਵੀ ਮੀਂਹ ਕਾਰਨ ਹਾਲਾਤ ਖਰਾਬ। ਕਰਤਾਰਪੁਰ ਦਰਸ਼ਨ ਸਥਲ ਨੇੜੇ ਟੁੱਟਿਆ ਧੂਸੀ ਬੰਨ, ਇਲਾਕੇ ਦੇ ਕਈ ਪਿੰਡਾਂ 'ਚ ਭਰਿਆ ਪਾਣੀ। ਅੰਮ੍ਰਿਤਸਰ ਦੇ ਅਜਨਾਲਾ 'ਚ ਦੋ ਥਾਈਂ ਟੁੱਟਿਆ ਧੂਸੀ ਬੰਨ। ਬੇਦੀ, ਛੰਨਾ ਅਤੇ ਘੋਨੇਵਾਲ 'ਚ ਰਾਵੀ ਦਰਿਆ ਨੇ ਕਿਨਾਰੇ 'ਚ ਪਿਆ ਪਾੜ, ਇਲਾਕਾ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਲੋਕ। ਬਿਆਸ ਦਰਿਆ ਵੀ ਹੋਇਆ ਓਵਰਫਲੋ, ਡੇਰਾ ਬਿਆਸ ਨੂੰ ਜਾਂਦੀ ਸੜਕ ਤੇ ਭਰਿਆ ਪਾਣੀ, ਆਸ-ਪਾਸ ਦੇ ਪਿੰਡਾਂ ਲਈ ਵਧਿਆ ਹੜ੍ਹ ਦਾ ਖਤਰਾ। ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਜਲਥਲ। ਸੁਜਾਨਪੁਰ 'ਚ ਨਹਿਰ ਹੋਈ ਓਵਰਫਲੋ, ਹਾਈਵੇ ਦੇ ਉੱਪਰੋਂ ਲੰਘ ਰਿਹਾ ਪਾਣੀ। ਗੁਰਦਾਸਪੁਰ ਦੇ ਧਾਲੀਵਾਲ 'ਚ ਹੈਵੀ ਵਹੀਕਲਸ ਦੀ ਆਵਾਜਾਈ ਰੋਕੀ। ਪਠਾਨਕੋਟ ਜੰਮੂ ਜਾਣ ਵਾਲੇ ਟਰੱਕ ਰੋਕੇ, ਸੜਕ ਕਿਨਾਰੇ ਲੋਡਡ ਟਰੱਕਾਂ ਦੀ ਲੱਗੀ ਲੰਬੀ ਲਾਈਨ। ਡੈਮਾਂ 'ਚ ਲਗਾਤਾਰ ਵਧ ਰਿਹਾ ਪਾਣੀ ਦਾ ਪੱਧਰ। ਪੌਂਗ ਡੈਮ ਦੇ ਪਾਣੀ ਦਾ ਪੱਧਰ ਤੇਰਾਂ ਸੌ ਬਾਨਵੇਂ ਫੁੱਟ ਤੋਂ ਪਾਰ, ਤਾਂ ਭਾਖੜਾ ਡੈਮ ਦੇ ਫਲੱਡ ਗੇਟਸ ਦੋ ਫੁੱਟ ਤੱਕ ਖੋਲ੍ਹੇ ਗਏ। ਸੰਗਰੂਰ ਲਹਿਰਾ ਲਿੰਕ ਡਰੇਨ ਹੋਈ ਓਵਰਫਲੋ, ਪਿੰਡ ਕੋਟਲਾ ਲਹਿਰ ਤੇ ਲਹਿਰਾ ਰਿਹਾ ਭਰਿਆ ਪਾਣੀ, ਕਰੀਬ ਚਾਰ ਸੌ ਏਕੜ ਫਸਲ ਡੁੱਬੀ, ਲੋਕਾਂ ਦੇ ਘਰਾਂ 'ਚ ਵੀ ਵੜਿਆ ਪਾਣੀ। ਪਹਾੜਾਂ 'ਚ ਤਬਾਹੀ ਦਾ ਦੌਰ ਜਾਰੀ। ਧਰਮਸ਼ਾਲਾ 'ਚ ਲੈਂਡਸਲਾਈਡ ਦੇ ਕਰਕੇ ਵੱਡਾ ਹਾਦਸਾ, ਸੜਕ ਖਿਸਕਣ ਦੇ ਕਰਕੇ ਹੇਠਾਂ ਡਿੱਗਿਆ ਟਰੱਕ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਜਲਥਲ Punjab ਦੀ। ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਤਬਾਹੀ ਨੇ ਕਈ ਜ਼ਿਲ੍ਹੇ Punjab ਦੇ ਆਪਣੀ ਚਪੇਟ ਲੈ ਲਏ ਨੇ। ਕਾਫੀ ਜ਼ਿਆਦਾ ਮੀਂਹ ਪਿਆ ਹੈ, ਸਤਲੁਜ ਦਰਿਆ, ਬਿਆਸ ਦਰਿਆ ਪੂਰੇ ਆਪਣੇ ਉਫਾਨ ਤੇ ਵਹਿ ਰਹੇ ਨੇ, ਜਿਸ ਕਰਕੇ ਗੁਰਦਾਸਪੁਰ ਤੇ ਖਾਸ ਕਰ ਪਠਾਨਕੋਟ ਦੇ ਕਈ ਜ਼ਿਲ੍ਹੇ ਇਸ ਦੇ ਨਾਲ ਪ੍ਰਭਾਵਿਤ ਹੋਏ ਨੇ। ਲੋਕਾਂ ਦੇ ਪਿੰਡਾਂ ਤੱਕ, ਘਰਾਂ ਘਰਾਂ 'ਚ ਪਾਣੀ ਅੰਦਰ ਵੜ ਗਿਆ ਹੈ ਤੇ ਇਹ ਇੱਥੋਂ ਤੱਕ ਜੋ ਹੈ ਸਥਿਤੀ ਬਣ ਗਈ ਹੈ ਕਿ ਲੋਕਾਂ ਨੂੰ ਏਅਰ ਲਿਫਟ ਵੀ ਕੀਤਾ ਗਿਆ ਹੈ ਤੇ ਥਾਂ ਥਾਂ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਗੱਲ ਸਭ ਤੋਂ ਪਹਿਲੇ ਅਸੀਂ ਕਰਾਂਗੇ ਗੁਰਦਾਸਪੁਰ ਦੀ, ਕਿਉਂਕਿ ਗੁਰਦਾਸਪੁਰ ਦੇ navodaya school ਦਬੂੜੀ 'ਚ ਪਾਣੀ ਵੜ ਗਿਆ। ਸਕੂਲ ਦੇ ਅੰਦਰ ਤਕਰੀਬਨ ਦੋ ਸੌ ਦੇ ਕਰੀਬ ਵਿਦਿਆਰਥੀ ਸਟੂਡੈਂਟਸ ਫਸੇ ਹੋਏ ਨੇ। ਵਿਦਿਆਰਥੀਆਂ ਦੇ ਨਾਲ ਕਈ ਅਧਿਆਪਕ ਵੀ ਸਕੂਲ ਦੇ ਅੰਦਰ ਹੀ ਸਟਕ ਹੋ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਬੱਚਿਆਂ ਨੂੰ ਰੈਸਕਿਊ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ ਤੇ ਗੁਰਦਾਸਪੁਰ ਦੇ navodaya school 'ਚ ਪਾਣੀ ਅੰਦਰ ਵੜ ਚੁੱਕਿਆ ਹੈ ਕਿਉਂਕਿ ਰਾਵੀ ਦਰਿਆ ਆਪਣਾ ਪੂਰਾ ਕਹਿਰ ਵਿਖਾ ਰਿਹਾ ਹੈ। ਜੇ ਅਸੀਂ ਜ਼ਿਕਰ ਕਰੀਏ ਤੇ ਰਾਵੀ ਦਰਿਆ ਦੇ ਨਾਲ ਲੱਗਦੀ ਨਹਿਰ ਟੁੱਟ ਗਈ ਹੈ ਕਿਉਂਕਿ ਕਈ ਇਲਾਕਿਆਂ 'ਚ ਉਸ ਦਾ ਵੀ ਪਾਣੀ ਭਰ ਚੁੱਕਿਆ ਹੈ। ਸਕੂਲ ਦੇ ਅੰਦਰ ਦੋ ਸੌ ਦੇ ਕਰੀਬ ਸਟੂਡੈਂਟਸ ਫਸੇ ਹੋਏ ਨੇ। ਇੱਕ ਪਾਸੇ ਤਸਵੀਰਾਂ ਸਕੂਲ ਦੇ ਅੰਦਰ ਦੀਆਂ, ਕਈ ਕਈ ਫੁੱਟ ਪਾਣੀ ਸਕੂਲ ਦੇ ਅੰਦਰ ਦੇਖਣ ਨੂੰ ਨਜ਼ਰ ਆ ਰਿਹਾ ਹੈ। ਵਿਦਿਆਰਥੀਆਂ ਦੇ ਲਈ ਅਧਿਆਪਕ ਵੀ ਫਸੇ ਹੋਏ ਨੇ। ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਬੱਚਿਆਂ ਨੂੰ ਰੈਸਕਿਊ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ। ਐਨਡੀਆਰਐਫ ਦੀਆਂ ਟੀਮਾਂ ਨੂੰ ਸੱਦਿਆ ਗਿਆ। ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਅਸੀਂ ਐਨਡੀਆਰਐਫ ਤੇ ਆਰਮੀ ਦੀ ਟੀਮ ਨੂੰ ਭੇਜਿਆ ਹੈ। ਬੱਚਿਆਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ। ਅਸੀਂ ਲਗਾਤਾਰ ਪ੍ਰਿੰਸੀਪਲ ਦੇ ਨਾਲ ਵੀ ਸੰਪਰਕ ਕਰ ਰਹੇ ਹਾਂ। ਤੇ ਕਿਸ ਤਰੀਕੇ ਨਾਲ ਜੇ ਹਾਲਾਤ ਨੇ ਇਹ ਬਣੇ ਹੋਏ ਨੇ, ਕਿਉਂਕਿ ਗੁਰਦਾਸਪੁਰ ਤੇ ਪਠਾਨਕੋਟ ਚ ਰਾਵੀ ਦਰਿਆ ਨੇ ਆਪਣੀ ਬਹੁਤ ਜ਼ਿਆਦਾ ਮਾਰ ਪਾਈ ਹੈ। ਕਈ ਪਿੰਡ ਜੋ ਨੇ ਇਸ ਪਾਣੀ ਦੀ ਚਪੇਟ 'ਚ ਆਏ ਨੇ। ਲੋਕ ਆਪਣੇ ਘਰਾਂ ਨੂੰ ਛੱਡਣ ਨੂੰ ਮਜਬੂਰ ਨੇ। ਬੇੜੀਆਂ ਦੇ ਰਾਹੀਂ ਲੋਕ ਇੱਕ ਥਾਂ ਤੋਂ ਦੂਸਰੇ ਥਾਂ ਜਾ ਰਹੇ ਨੇ। ਕਈ ਕਈ ਪਿੰਡਾਂ 'ਚ ਤੇ ਇਹੋ ਜਿਹਾ ਮੰਜ਼ਰ ਬਣ ਚੁੱਕਿਆ ਹੈ ਕਿ ਉੱਥੇ ਬੇੜੀਆਂ ਵੀ ਨਹੀਂ ਜਾ ਰਹੀਆਂ। ਹਾਲਾਂਕਿ ਲੋਕਾਂ ਨੂੰ ਰੈਸਕਿਊ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬੀਐਸਐਫ ਦੀਆਂ ਟੁਕੜੀਆਂ ਮੌਕੇ ਤੇ ਮੌਜੂਦ ਨੇ, ਐਨਡੀਆਰਐਫ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ, ਐਸਡੀਆਰਐਫ ਦੇ ਮੁਲਾਜ਼ਮ ਮੌਕੇ ਤੇ ਮੌਜੂਦ ਨੇ। ਜੋ ਫਸੇ ਹੋਏ ਲੋਕ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਹਾਲ ਫਿਲਹਾਲ ਦਾ ਮੈਂ ਜ਼ਿਕਰ ਕਰਾਂ ਤੇ ਪੰਜਾਬ ਸਰਕਾਰ ਆਲਰੇਡੀ ਇਹ ਜ਼ਿਕਰ ਕਰ ਚੁੱਕੀ ਹੈ ਕਿ ਐਤਵਾਰ ਤੱਕ ਸਾਰੇ ਸਕੂਲਾਂ 'ਚ ਛੁੱਟੀਆਂ ਨੇ, ਕਿਉਂਕਿ ਹਾਲਾਤ ਕਾਫੀ ਜ਼ਿਆਦਾ ਚਿੰਤਾਜਨਕ ਇਹਨਾਂ ਥਾਵਾਂ ਤੇ ਬਣੇ ਹੋਏ ਨੇ। ਕਈ ਕਈ ਫੁੱਟ ਪਿੰਡਾਂ 'ਚ ਪਾਣੀ ਵੜ ਚੁੱਕਿਆ ਹੈ। ਹੁਣ ਤਾਜ਼ਾ ਤਸਵੀਰਾਂ ਗੁਰਦਾਸਪੁਰ ਦੇ ਦਬੂੜੀ ਸਕੂਲ ਦੀਆਂ। ਨਵੋਦਿਆ ਇਹ ਸਕੂਲ ਹੈ ਜਿੱਥੇ ਕਿ ਸਕੂਲ ਦੇ ਅੰਦਰ ਹੀ ਕਈ ਕਈ ਫੁੱਟ ਪਾਣੀ ਵੜ ਚੁੱਕਿਆ ਹੈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਜੋ ਸਕੂਲ ਦਾ ਕੰਪਲੈਕਸ ਹੈ ਉਸ ਦੇ ਅੰਦਰ ਵੀ ਕਈ ਕਈ ਫੁੱਟ ਪਾਣੀ ਖੜਿਆ ਵੇਖਿਆ ਜਾ ਸਕਦਾ ਹੈ।
ਬੱਚੇ ਇੱਥੇ ਪੜ੍ਹਦੇ ਆ ਨਾ ਉਹਨਾਂ ਉਧਰੋਂ।
ਆ ਆ ਘੁਮਾਉਣ ਵਾਲੇ ਦੇ ਪੱਤਰਕਾਰ ਸਾਡਾ ਆਹ ਵੀਡੀਓ ਉਹਨਾਂ ਨੂੰ ਪਾਈਆਂ ਨੇ, ਆਹ ਚਲਾਈਆਂ ਨੇ।
ਹਾਂਜੀ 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 ਹਾਂਜੀ। ਪ੍ਰਿੰਸੀਪਲ ਅਜੇ ਵੀ ਕਹੀ ਜਾਂਦਾ ਬੱਚੇ ਤੁਹਾਡੇ ਸੇਫ ਆ, ਕੋਈ ਗੱਲ ਨਹੀਂ।
ਘੁਮਾਉਣ ਵਾਲਾ ਪੱਤਰਕਾਰ ਪਾਈਆਂ ਸਾਡਾ ਬੰਬਰਾ ਬੰਬਰਾ ਮੁੰਡਾ ਡਣ ਪਾਈਆਂ, ਬੰਬਰਾ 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 ਆ ਬੰਬਰਾ ਆ
ਸੇਫ ਕੀ ਆ? ਤੇ ਕੌਣ ਜ਼ਿੰਮੇਵਾਰ ਹੈ?
ਪ੍ਰਿੰਸੀਪਲ ਸਰ ਨਾਲ ਗੱਲ ਹੋਈ ਹੈ ਮੇਰੀ, ਉਹਨਾਂ ਨੇ ਮੈਨੂੰ ਕਿਹਾ ਹੈ ਕਿ ਬੱਚੇ ਸੇਫ ਨੇ ਤੁਹਾਡੇ, ਕੋਈ
ਆ ਵੀਡੀਓ ਨੇ ਪਾਈਆਂ, ਚੱਲਣ ਨਹੀਂ ਕਰਨਾ ਦੇ। ਹੂੰ
ਹੁਣ ਮੇਰਾ ਹਸਬੈਂਡ ਆਪਣੇ
ਟੈਨਸ਼ਨ ਨਾ ਲਓ।
ਅੱਛਾ, ਮੈਨੂੰ ਛੱਡ ਲਾ ਪਹਿਲਾਂ, ਅਬ ਚਲਾਈਏ।
ਸਿਰ ਮੋਢਿਆਂ ਤੇ ਚੁੱਕ ਕੇ ਬੱਚਿਆਂ ਨੂੰ ਫੇਰ ਲੈ ਕੇ ਆਉਂਦਾ।
ਸਾਨੂੰ ਸਾਨੂੰ ਉੱਪਰੋਂ ਹੀ ਉਹ ਕੀਤਾ ਸੀ।
ਇਹ ਕਿੰਨਾ ਰਿਸਕ, ਬੱਚੇ ਇੱਥੇ ਪੜ੍ਹਦੇ ਆ ਨਾ ਉਹਨਾਂ ਉਧਰੋਂ।
ਆ ਆ ਘੁਮਾਉਣ ਵਾਲੇ ਦੇ ਪੱਤਰਕਾਰ ਸਾਡਾ ਆਹ ਵੀਡੀਓ ਉਹਨਾਂ ਨੂੰ ਪਾਈਆਂ ਨੇ, ਆਹ ਚਲਾਈਆਂ ਨੇ।
ਹਾਂਜੀ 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 ਹਾਂਜੀ। ਪ੍ਰਿੰਸੀਪਲ ਅਜੇ ਵੀ ਕਹੀ ਜਾਂਦਾ ਬੱਚੇ ਤੁਹਾਡੇ ਸੇਫ ਆ, ਕੋਈ ਗੱਲ ਨਹੀਂ।
ਘੁਮਾਉਣ ਵਾਲਾ ਪੱਤਰਕਾਰ ਪਾਈਆਂ ਸਾਡਾ ਬੰਬਰਾ ਬੰਬਰਾ ਮੁੰਡਾ ਡਣ ਪਾਈਆਂ, ਬੰਬਰਾ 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 ਆ ਬੰਬਰਾ ਆ
ਸੇਫ ਕੀ ਆ? ਤੇ ਕੌਣ ਜ਼ਿੰਮੇਵਾਰ ਹੈ?
ਪ੍ਰਿੰਸੀਪਲ ਸਰ ਨਾਲ ਗੱਲ ਹੋਈ ਹੈ ਮੇਰੀ, ਉਹਨਾਂ ਨੇ ਮੈਨੂੰ ਕਿਹਾ ਹੈ ਕਿ ਬੱਚੇ ਸੇਫ ਨੇ ਤੁਹਾਡੇ, ਕੋਈ
ਆ ਵੀਡੀਓ ਨੇ ਪਾਈਆਂ, ਚੱਲਣ ਨਹੀਂ ਕਰਨਾ ਦੇ। ਹੂੰ
ਹੁਣ ਮੇਰਾ ਹਸਬੈਂਡ ਆਪਣੇ
ਟੈਨਸ਼ਨ ਨਾ ਲਓ।
ਅੱਛਾ, ਮੈਨੂੰ ਛੱਡ ਲਾ ਪਹਿਲਾਂ, ਅਬ ਚਲਾਈਏ।
ਸਿਰ ਮੋਢਿਆਂ ਤੇ ਚੁੱਕ ਕੇ ਬੱਚਿਆਂ ਨੂੰ ਫੇਰ ਲੈ ਕੇ ਆਉਂਦਾ।
ਸਾਨੂੰ ਸਾਨੂੰ ਉੱਪਰੋਂ ਹੀ ਉਹ ਕੀਤਾ ਸੀ।
ਇਹ ਕਿੰਨਾ ਰਿਸਕ।
ਤੇ ਕਿਸ ਤਰੀਕੇ ਨਾਲ ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਬੱਚੇ ਇਹੋ ਜਿਹੀ ਸਥਿਤੀ 'ਚ ਸਕੂਲ ਦੇ ਅੰਦਰ ਹੀ ਫਸ ਜਾਣ, ਮਾਪਿਓ ਦੀ ਸਥਿਤੀ ਕਾਫੀ ਜ਼ਿਆਦਾ ਚਿੰਤਾਜਨਕ ਹੋ ਜਾਂਦੀ ਹੈ, ਕਿਉਂਕਿ ਆਪਣੇ ਬੱਚਿਆਂ ਦੀ ਚਿੰਤਾ ਸੁਭਾਵਿਕ ਜਿਹੀ ਗੱਲ ਹੈ ਕਿ ਮਾਪਿਆਂ ਨੂੰ ਹੁੰਦੀ ਹੈ। ਤਸਵੀਰਾਂ ਨੇ navodaya school ਦੀਆਂ, ਗੁਰਦਾਸਪੁਰ 'ਚ ਇਹ ਪੈਂਦਾ ਹੈ। ਹਾਲਾਂਕਿ ਇਹ ਜੋ ਮਹਿਲਾਵਾਂ ਨੇ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਬੱਚੇ ਪੂਰੀ ਤਰੀਕੇ ਨਾਲ ਸੇਫ ਨੇ, ਬੱਚੇ ਪੂਰੀ ਤਰੀਕੇ ਨਾਲ ਸੁਰੱਖਿਅਤ ਨੇ। ਐਨਡੀਆਰਐਫ ਦੀਆਂ ਟੀਮਾਂ ਨੂੰ ਮੌਕੇ ਤੇ ਬੁਲਾ ਲਿਆ ਗਿਆ ਹੈ ਤੇ ਰੈਸਕਿਊ ਆਪਰੇਸ਼ਨ ਛੇਤੀ ਹੀ ਸ਼ੁਰੂ ਇੱਥੇ ਕੀਤਾ ਜਾਏਗਾ, ਕਿਉਂਕਿ ਤਕਰੀਬਨ ਦੋ ਸੌ ਵਿਦਿਆਰਥੀ ਦੱਸੇ ਜਾ ਰਹੇ ਨੇ। ਇਹ ਡੇਟਾ ਕਾਫੀ ਜ਼ਿਆਦਾ ਵੱਡਾ ਹੈ। ਦੋ ਸੌ ਵਿਦਿਆਰਥੀਆਂ ਨੂੰ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਇੱਕ ਇੱਕ ਕਰਕੇ ਬਾਹਰ ਕੱਢਿਆ ਜਾਏਗਾ, ਕਿਉਂਕਿ ਕਈ ਕਈ ਫੁੱਟ ਪਾਣੀ ਹੈ ਸਕੂਲ ਦੇ ਅੰਦਰ ਵੜ ਚੁੱਕਿਆ ਹੈ, ਕਿਉਂਕਿ ਗੁਰਦਾਸਪੁਰ ਤੇ ਪਠਾਨਕੋਟ ਜੋ ਜ਼ਿਲ੍ਹਾ ਨੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਕਈ ਦਿਨਾਂ ਤੋਂ ਬਹੱਤਰ ਘੰਟੇ ਹੋ ਚੁੱਕੇ ਨੇ, ਬਹੱਤਰ ਘੰਟੇ ਤੋਂ ਜ਼ਿਆਦਾ ਇਨਫੈਕਟ ਹੋ ਚੁੱਕੇ ਨੇ।
ਮੀਂਹ ਇਸ ਪੂਰੇ ਏਰੀਆ 'ਚ ਲਗਾਤਾਰ ਜਾਰੀ ਹੈ। ਕਿਸ ਤਰੀਕੇ ਦੇ ਨਾਲ ਰਾਵੀ ਦਰਿਆ, ਉੱਜ ਦਰਿਆ, ਜਲਾਲੀਆ ਦਰਿਆ ਇਹਨਾਂ ਥਾਵਾਂ ਤੇ ਆਪਣਾ ਕਹਿਰ ਬਰਪਾ ਰਿਹਾ ਹੈ, ਮਾਰ ਬਰਪਾ ਰਿਹਾ ਹੈ ਤੇ ਜਦੋਂ ਡੈਮ 'ਚੋਂ ਪਾਣੀ ਵੀ ਛੱਡਿਆ ਜਾਂਦਾ ਹੈ, ਜਦੋਂ ਰਿਲੀਜ਼ ਕੀਤਾ ਜਾਂਦਾ ਹੈ ਇਹਨਾਂ ਨਹਿਰਾਂ 'ਚ, ਤੇ ਇਹ ਨਹਿਰਾਂ 'ਚ ਜੋ ਪਾਣੀ ਜੋ ਆਲੇ ਦੁਆਲੇ ਵਾਲੇ ਇਲਾਕੇ ਨੇ ਉਹ ਆਪਣੀ ਚਪੇਟ 'ਚ ਇਹ ਨਹਿਰਾਂ ਲੈ ਲੈਂਦੀਆਂ ਨੇ। ਤੇ ਤਸਵੀਰਾਂ ਕਿਸ ਤਰੀਕੇ ਨਾਲ ਮਾਪਿਓ ਚਿੰਤਾ 'ਚ ਡੁੱਬੇ ਹੋਏ ਨੇ ਤੇ ਉਮੀਦ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਉਹਨਾਂ ਦੇ ਬੱਚੇ ਉਹਨਾਂ ਤੱਕ ਸੁਰੱਖਿਅਤ ਜੋ ਨੇ ਉਹ ਪਹੁੰਚਣਗੇ ਤੇ ਐਨਡੀਆਰਐਫ ਦੀਆਂ ਟੀਮਾਂ ਨੂੰ ਬੁਲਾ ਲਿਆ ਗਿਆ ਹੈ ਤੇ ਰੈਸਕਿਊ ਆਪਰੇਸ਼ਨ ਛੇਤੀ ਸ਼ੁਰੂ ਕੀਤਾ ਜਾਏਗਾ।
ਤੁਹਾਡੇ ਬੱਚੇ ਆ, ਇਹ ਸਕੂਲ ਕਿਸੇ ਕਿਹੜੇ ਸਕੂਲ 'ਚ ਫਸੇ ਨੇ ਤੇ ਕੀ ਪ੍ਰੋਬਲਮ ਆਈ ਆ?
ਸਰ, ਇਹ ਨਵੋਦਿਆ ਵਿਦਿਆਲੇ ਦੇ ਵਿੱਚ ਆ, ਮੇਰਾ ਬੇਟਾ ਪੜ੍ਹਦਾ ਇੱਥੇ ਸਿਕਸ ਕਲਾਸ ਵਿੱਚ, ਐਤਕਾਂ ਦੇ ਸਾਲ ਹੀ ਇੱਥੇ ਆਇਆ ਹੈ। ਤੇ ਇਹ ਕ- ਜੋ ਹਾਲਾਤ ਤੁਸੀਂ ਦੇਖਦੇ ਪਏ ਹੋ ਪੰਜਾਬ ਦੇ ਵਿੱਚ ਕਿ ਇੰਨਾ ਚਾਰ ਫੇਰੇ ਪਾਣੀ ਆ, ਸਾਰੇ ਸਕੂਲ ਬੰਦ ਨੇ। ਤਿੰਨ ਦਿਨਾਂ ਤੋਂ ਮੈਸੇਜ ਆ ਰਿਹਾ ਕਿ ਸਕੂਲ ਬੰਦ ਹੈ, ਪਰ ਇਹਨਾਂ ਨੇ ਸਕੂਲ ਬੰਦ ਨਹੀਂ ਕੀਤਾ, ਕੋਈ ਮੈਸੇਜ ਨਹੀਂ ਕੀਤਾ। ਰਾਤ ਦਾ ਪਾਣੀ ਆਇਆ, ਸਾਨੂੰ ਰਾਤ ਦੇ ਮੈਸੇਜ ਕਰ ਦੋ, ਅਸੀਂ ਰਾਤ ਹੀ ਆ ਜਾਂਦੇ ਬੱਚਿਆਂ ਨੂੰ ਲੈਣ ਵਾਸਤੇ। ਕਿਸੇ ਨੇ ਕੋਈ ਮੈਸੇਜ ਨਹੀਂ ਕੀਤਾ, ਨਾ ਫੋਨ ਚੁੱਕਦੇ ਆ। ਜੇ ਪੁੱਛੋ ਤਾਂ ਅੱਗੋਂ ਕਹਿੰਦੇ ਆ ਕੋਈ ਨਹੀਂ, ਬੱਚੇ ਸੇਫ ਆ, ਬੱਚੇ ਸੇਫ ਆ। ਕਾਹਦੇ ਬੱਚੇ ਸੇਫ ਆ? ਥੱਲੇ
ਹੁਣ ਬੱਚੇ ਤੁਹਾਡੇ ਫਸੇ ਆ, ਤੁਸੀਂ ਕਿੰਨੀ ਦੂਰ ਖੜੇ ਹੋ ਭੈਣ ਜੀ?
ਅਸੀਂ ਇੱਥੋਂ ਕਰੀਬ ਦੋ ਕਿਲੋਮੀਟਰ ਤਾਂ ਦੋ ਤਿੰਨ ਕਿਲੋਮੀਟਰ ਦੂਰ ਖੜੇ ਆ, ਆਪਾਂ ਦੇਖਦੇ ਪਏ ਆ, ਸਾਹਮਣੇ ਹੋਸਟਲ ਦਿਖਦਾ ਪਿਆ ਹੈ, ਪਰ ਪਾਣੀ ਪਾਣੀ ਆ ਚਾਰੇ ਪਾਸੇ।
ਗੁਰਦਾਸਪੁਰ ਦੇ navodaya school ਦਬੁੜੀ 'ਚ ਇਹ ਪਾਣੀ ਵੜਿਆ ਹੈ ਕਿਉਂਕਿ ਹੋਸਟਲ ਦੇ ਅੰਦਰ ਬੱਚੇ ਫਸੇ ਹੋਏ ਨੇ। ਪੇਰੈਂਟਸ ਦਾ ਕਹਿਣਾ ਹੈ ਕਿ ਅਸੀਂ ਸਕੂਲ ਦੇ ਹੋਸਟਲ ਤੋਂ ਦੋ ਤੋਂ ਤਿੰਨ ਕਿਲੋਮੀਟਰ ਦੂਰ ਦੇ ਪੂਰੇ ਜੋ ਨੇ ਉਹ ਅਸੀਂ ਨੇੜੇ ਹਾਂ ਤੇ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਸੁਰੱਖਿਅਤ ਉਹਨਾਂ ਦੇ ਕੋਲ ਪਹੁੰਚਾਇਆ ਜਾਏ, ਇਸ ਦਾ ਜ਼ਿਕਰ ਉਹ ਵਾਰ-ਵਾਰ ਕਰ ਰਹੇ ਨੇ। ਤੇ ਸਾਡੇ ਨਾਲ navodaya school ਦੇ ਪ੍ਰਿੰਸੀਪਲ ਜੁੜੇ ਹੋਏ ਨੇ ਨਰੇਸ਼ ਕੁਮਾਰ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਮੌਜੂਦਾ ਸਥਿਤੀ ਕੀ ਕੁਝ ਹੈ, ਕਿੰਨੇ ਕਿੰਨੇ ਫੁੱਟ ਪਾਣੀ ਸਕੂਲ 'ਚ ਭਰ ਚੁੱਕਿਆ ਹੈ ਤੇ ਬੱਚਿਆਂ ਨੂੰ ਸੇਫ ਕਿਵੇਂ ਰੱਖਿਆ ਗਿਆ ਹੈ?
हाँ, स्कूल में जो है साढ़े चार से पाँच फुट के बीच में पानी है और बच्चे बिल्कुल सेफ हैं।
ਹੂੰ
उनको हमने हॉस्टल के फर्स्ट फ्लोर पे रखा हुआ है। बच्चे बिल्कुल सेफ एंड सिक्योर हैं। और जी
बच्चों को हॉस्टल के फर्स्ट फ्लोर पे रखा है सर?
जी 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 जी
जी, मतलब आ, punjab सरकार की तरफ से ये ऐलान किया गया था कि संडे तक सारे ही स्कूल्स बंद हैं, तो आ, आपने ये कोशिश नहीं की कि पेरेंट्स को कांटेक्ट किया जा सके, उनको कहा जा सके कि जो बच्चे हॉस्टल में हैं उनको अपने अपने घर पेरेंट्स ले जाएं?
नहीं, सत्ताईस जो इन्फो जो इंफॉर्मेशन थी जो इंफॉर्मेशन थी वो थी सत्ताईस से स्कूल बंद होंगे, सत्ताईस से, ठीक है।
हम्म
तो रात अचानक ही पानी आ गया था और सुबह पेरेंट्स को हमने बुलाया, लेकिन पेरेंट्स आ नहीं पा रहे हैं क्योंकि पानी भरा हुआ है सब जगह।
हम्म हम्म नहीं
तो बाकी मैंने डिस्ट्रिक्ट एडमिनिस्ट्रेशन से बात हुई है, वो हमें रेस्क्यू करने के लिए टीम भेज रहे हैं। जो ही टीम आती है बच्चों को रेस्क्यू करके हैंड ओवर कर देंगे।
सर, पूरा डेटा कितने जो स्टूडेंट्स हैं वो यहाँ पे स्टक हुए हैं, उनके साथ स्कूल एडमिनिस्ट्रेशन के कितने जो मुलाजम है और कितने टीचर्स हैं, पूरा डेटा क्या है, कितने लोग यहाँ पे स्टक हैं अभी?
लगभग तीन सौ साठ के आसपास। हाँ, एक मिनट एक मिनट एक मिनट मैडम।
जी
हेलो।
ਤੇ ਕਿਸ ਤਰੀਕੇ ਨਾਲ ਨਰੇਸ਼ ਕੁਮਾਰ, ਜੋ ਕਿ ਪ੍ਰਿੰਸੀਪਲ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਫਰਸਟ ਫਲੋਰ ਤੇ ਜੋ ਹੋਸਟਲ ਹੈ, ਉੱਥੇ ਬੱਚਿਆਂ ਨੂੰ ਸੁਰੱਖਿਅਤ ਰੱਖਿਆ ਗਿਆ ਹੈ। ਡਿਪਟੀ ਕਮਿਸ਼ਨਰ ਦੇ ਨਾਲ ਲਗਾਤਾਰ ਰਾਬਤਾ ਕੀਤਾ ਜਾ ਰਿਹਾ ਹੈ ਤਾਂ ਜੋ ਛੇਤੀ ਤੋਂ ਛੇਤੀ ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚਣ। ਜੋ ਸਕੂਲ ਸਟਾਫ ਮੌਕੇ ਤੇ ਮੌਜੂਦ ਹੈ, ਬੱਚੇ ਸਟਕ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਰੈਸਕਿਊ ਕੀਤਾ ਜਾ ਸਕੇ। ਨਰੇਸ਼ ਜੀ, ਆਪ ਮੁਝੇ ਸੁਣ ਪਾ ਰਹੇ हैं? ਤੇ ਦੁਬਾਰਾ ਤੋਂ ਕੋਸ਼ਿਸ਼ ਕਰਾਂਗੇ ਕਿ ਰਾਬਤਾ ਕਾਇਮ ਹੋ ਸਕੇ, ਕਿਉਂਕਿ ਫਰਸਟ ਫਲੋਰ ਤੇ ਜੋ ਸਟੂਡੈਂਟਸ ਨੇ, ਹੋਸਟਲ ਹੈ, ਉੱਥੇ ਬੱਚਿਆਂ ਨੂੰ ਸੁਰੱਖਿਅਤ ਰੱਖਿਆ ਗਿਆ ਹੈ। ਜੋ ਮਾਪਿਆਂ ਨੇ, ਉਹ ਚਿੰਤਾ 'ਚ ਡੁੱਬੇ ਹੋਏ ਨੇ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਕਿ ਸਾਨੂੰ ਕੱਲ ਦੇਰ ਸ਼ਾਮ ਕਿਉਂ ਨਹੀਂ ਇਤਲਾ ਕੀਤਾ ਗਿਆ ਸੀ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਸੇਫਲੀ ਉੱਥੋਂ ਲੈ ਜਾ ਸਕੀਏ।
ਪ੍ਰਸ਼ਾਸਨ ਕੋਈ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਅਜੇ ਤੱਕ ਕੋਈ ਰੈਸਕਿਊ ਕਰਨ ਵਾਸਤੇ ਨਹੀਂ ਬੱਚੇ ਨੂੰ ਪਹੁੰਚਿਆ।
ਤੁਹਾਡਾ ਬੱਚਾ ਭੈਣ ਜੀ ਫਸਿਆ?
ਹਾਂਜੀ ਸਰ।
ਕਿਹੜੀ ਕਲਾਸ 'ਚ ਪੜ੍ਹਦਾ?
ਸਿਕਸਥ ਕਲਾਸ 'ਚ ਹੈ ਸਰ।
ਅੱਛਾ, ਕਿੱਦਾਂ, ਕਿਹੜੀ ਕਲਾਸ 'ਚ ਪੜ੍ਹਦਾ, ਕਿੱਦਾਂ?
ਹਾਂ, ਛੇਵੀਂ ਕਲਾਸ 'ਚ ਹੈ ਬੱਚਾ। ਅਪ੍ਰੈਲ ਮਹੀਨੇ ਤੋਂ ਇੱਥੇ ਆਏ ਆ ਬੱਚੇ। ਹੁਣ ਛੁੱਟੀਆਂ ਤੋਂ ਬਾਅਦ ਫਿਰ ਬੱਚੇ ਇੱਥੇ ਆਏ ਆ। ਕੱਲ੍ਹ ਦਾ ਮੈਂ ਫੋਨ ਕਰਨ ਦੀ ਆ ਇਹਨਾਂ ਨੂੰ ਕਾਫੀ, ਪਰ ਫੋਨ ਦਾ ਕੋਈ ਜਵਾਬ ਨਹੀਂ ਆਉਂਦਾ। ਮੈਸੇਜ ਆਇਆ ਬਸ ਕਿ ਬੱਚੇ ਤੁਹਾਡੇ ਠੀਕ ਆ, ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ।
ਜੇ ਸਕੂਲ 'ਚ ਛੁੱਟੀਆਂ ਹੋ, ਬੱਚੇ ਕਿੱਦਾਂ ਇੱਥੇ ਰਹਿ ਗਏ ਭੈਣ ਜੀ?
ਸਰ, ਸਾਨੂੰ ਦੱਸਿਆ ਹੀ ਨਹੀਂ, ਇੱਥੇ ਕੋਈ ਛੁੱਟੀਆਂ ਦਾ ਮੈਸੇਜ ਹੀ ਨਹੀਂ ਆਇਆ ਇੱਥੇ। ਬਾਕੀ ਸਕੂਲ ਦਾ ਆ ਗਿਆ ਵਾ।
ਤੇ ਪ੍ਰਸ਼ਾਸਨ ਵੱਲੋਂ ਕੀ ਉਪਰਾਲਾ ਕੀਤਾ ਜਾਂਦਾ ਬੱਚੇ ਨੂੰ ਕੱਢਣ ਵਾਸਤੇ?
ਕੁਛ ਨਹੀਂ ਹਜੇ ਤੱਕ ਹੋਇਆ। ਆਪਾਂ ਸਵੇਰ ਦੇ ਹੀ ਇੱਥੇ ਖੜੇ ਆ। ਅੱਗੇ ਪਾਣੀ, ਆਪਾਂ ਕਿੱਦਾਂ ਜਾ ਸਕਨੇ ਅੱਗੇ? ਕੋਈ ਬੋਟ ਦਾ ਇੰਤਜ਼ਾਮ ਨਹੀਂ, ਕੋਈ ਹੈਲੀਕਾਪਟਰ ਦਾ ਨਹੀਂ ਕਹਿਣ ਦੇ, ਪਰ ਹੋਇਆ ਕੁਛ ਨਹੀਂ ਆ।
ਤੁਸੀਂ ਸਭ ਇੱਥੇ ਬੱਚੇ ਦੇ ਪੇਰੈਂਟਸ ਖੜੇ ਨੇ, ਅਧਿਕਾਰੀ ਮੈਡਮ ਜਿਹੜਾ ਆਰਟੀਓ ਅਫਸਰ ਮੈਡਮ, ਉਹ ਵੀ ਇੱਥੇ ਪਹੁੰਚੇ ਹੋਣ, ਜਿਹਨਾਂ ਦੀ ਸ਼ਾਇਦ ਡਿਊਟੀ ਲੱਗੇ ਨਾ। ਪੁੱਛਦੇ ਮੈਡਮ, ਇਹ ਜਿਹੜੇ ਬੱਚੇ ਇੱਥੇ ਫਸੇ ਆ, ਉਹਨਾਂ ਨੂੰ ਕੱਢਣ ਵਾਸਤੇ ਕੀ ਉਪਰਾਲਾ ਪ੍ਰਸ਼ਾਸਨ ਵੱਲੋਂ ਹੁੰਦਾ ਕੀਤਾ ਜਾ ਰਿਹਾ?
ਪ੍ਰਸ਼ਾਸਨ ਵੱਲੋਂ ਜਿਹੜੀਆਂ ਵੀ ਟਰਾਂਸਪੋਰਟ ਵਹੀਕਲਸ ਨੇ, ਉਹ ਇੱਥੇ ਮੌਜੂਦ ਕਰਾਈਆਂ ਜਾ ਰਹੀਆਂ ਨੇ। ਅਸੀਂ ਪਿੰਡ ਦੇ ਜਿਹੜੇ ਪ੍ਰਬੰਧਕ ਨੇ, ਜਿਹੜੇ ਇੱਥੇ ਨਾਇਬ ਤਹਿਸੀਲਦਾਰ ਨੇ, ਪਟਵਾਰੀਜ਼ ਨੇ, ਉਹਨਾਂ ਸਾਰਿਆਂ ਦੇ ਨਾਲ ਕੰਟੈਕਟ 'ਚ ਹਾਂ। ਸੁਰੱਖਿਅਤ ਬੱਚਿਆਂ ਨੂੰ ਕੱਢਣ ਲਈ ਹਰ ਜਿਹੜਾ ਸੰਭਵ ਉਪਰਾਲਾ ਹੈ, ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ।
ਕੀ ਕੀ ਉਪਰਾਲਾ ਕੀਤਾ ਜਾ ਰਿਹਾ? ਪੇਰੈਂਟਸ ਤੇ ਕਹਿੰਦੇ ਖੜੇ ਅਜੇ ਤੱਕ ਉਪਰਾਲੇ ਵਾਲਾ ਤੁਹਾਨੂੰ ਦੇਖਿਆ ਕੋਈ ਨਹੀਂ, ਤੁਸੀਂ ਹੁਣ ਆਏ ਹੋ, ਇਕੱਲੇ ਅਧਿਕਾਰੀ ਹੋ ਰਹੇ ਤੋਂ ਪਹਿਲਾਂ ਕੋਈ ਅਧਿਕਾਰੀ ਨਹੀਂ ਆਇਆ।
ਨਾਇਬ ਤਹਿਸੀਲਦਾਰ, ਜਿਹੜੇ ਪਟਵਾਰੀ ਨੇ, ਉਹਨਾਂ ਦੇ ਨਾਲ ਅਸੀਂ ਕੰਟੈਕਟ 'ਚ ਹਾਂ, ਕਿਉਂਕਿ ਇੱਥੇ ਪਾਣੀ ਕਾਫੀ ਡੀਪ ਹੈ, ਇਸ ਲਈ ਐਨਡੀਆਰਐਫ ਟੀਮਸ ਜਿਹੜੀਆਂ ਨੇ, ਉਹ ਵੀ ਔਨ the ਵੇ ਨੇ, ਤਾਂ ਕਿ ਸੁਰੱਖਿਅਤ ਬੱਚਿਆਂ ਨੂੰ ਕੱਢਿਆ ਜਾ ਸਕੇ।
ਮੂੜੀ ਦੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਸਵੇਰੇ ਸਾਨੂੰ ਕਾਲ ਕੀਤੀ ਸੀ, ਬੱਸਿਸ ਦੀ ਡਿਮਾਂਡ ਕੀਤੀ ਸੀ, ਬੱਸਿਸ ਭੇਜੀਆਂ ਨੇ।
ਜੀ।
ਬਟ ਉਹ ਹੁਣ ਇਸ਼ੂ ਇਹ ਹੈ ਕਿ ਬੱਸਿਸ ਸਕੂਲ ਤੱਕ ਪਹੁੰਚ ਨਹੀਂ ਰਹੀਆਂ। ਸੋ ਅਸੀਂ ਆਪਣੀ ਐਨਡੀਆਰਐਫ ਦੀ ਟੀਮ ਪਲੱਸ ਆਰਮੀ ਦੀ ਟੀਮ ਮੂਵ ਕੀਤੀ ਹੈ, ਜਿਹੜੇ ਬੱਚਿਆਂ ਨੂੰ ਰੈਸਕਿਊ ਆਪਰੇਸ਼ਨ ਦੇ ਵਿੱਚ ਨਾ ਰੈਸਕਿਊ ਕਰਕੇ ਬਾਹਰ ਬੱਸਿਸ ਤੱਕ ਲੈ ਕੇ ਆਏਗੀ।
ਹੂੰ ਸਰ, ਅੱਜ ਛੁੱਟੀ ਕਿਉਂਕਿ ਕੀਤੀ ਹੋਈ ਹੈ ਸਰਕਾਰ ਨੇ ਐਤਵਾਰ ਤੱਕ ਫਿਰ?
ਹਾਂਜੀ ਹਾਂਜੀ ਅਸੀਂ ਮੰਡੇ ਔਨਵਰਡ ਛੁੱਟੀ ਹੈ ਜੀ। ਮੰਡੇ ਵੀ ਛੁੱਟੀ ਸੀਗੀ, ਅੱਜ ਵੀ ਇਹ ਛੁੱਟੀ ਹੈ ਤੇ ਕੱਲ ਵੀ ਛੁੱਟੀ ਸੀਗੀ।
ਹੂੰ ਤੇ ਬੱਚੇ ਫਿਰ ਸਕੂਲ 'ਚ? ਹਾਂਜੀ।
ਇਹ school, I fail to understand principal ਸਾਹਿਬ ਉਹਨਾਂ ਨੇ ਬੱਚਿਆਂ ਨੂੰ ਕਿਉਂ ਉੱਥੇ ਰੋਕ ਕੇ ਰੱਖਿਆ, ਘਰ ਕਿਉਂ ਨਹੀਂ ਭੇਜਿਆ?
ਇਹ ਕੱਲ ਦੇ ਰੋਕੇ ਹੋਏ ਸੀ ਸਰ, ਜੋ ਤੁਸੀਂ ਜਾਣਕਾਰੀ ਦੇ ਰਹੇ ਹੋ ਬੱਚੇ?
ਹਾਂਜੀ, ਸਾਡੇ ਵੱਲੋਂ ਸਾਰੇ ਸਕੂਲਾਂ ਦੇ ਵਿੱਚ, ਖਾਸ ਕਰਕੇ ਦੀਨਾਨਗਰ ਬਲਾਕ ਐਂਡ ਦੁਰਾਂਗਲੇ ਬਲਾਕ ਦੇ ਵਿੱਚ ਸੋਮਵਾਰ ਵੀ ਛੁੱਟੀ ਸੀਗੀ, ਕੱਲ ਵੀ ਛੁੱਟੀ ਸੀ ਤੇ ਅੱਜ ਵੀ ਛੁੱਟੀ ਹੈ।
ਹੂੰ ਜੀ। ਫਿਰ ਇਸ ਦਾ ਹਾਂਜੀ ਜੀ।
ਸੋ ਇਹ ਇਹ ਪ੍ਰਿੰਸੀਪਲ ਸਾਹਿਬ ਉਹਨਾਂ ਦਾ ਅੱਜ ਸਾਨੂੰ ਕਾਲ ਆਇਆ ਕਿ ਬੱਚੇ ਉੱਥੇ ਨੇ, ਸੋ ਅਸੀਂ ਅਕੋਰਡਿੰਗਲੀ ਰੈਸਕਿਊ ਵਾਸਤੇ ਟੀਮਸ ਭੇਜੀਆਂ ਨੇ।
ਹੂੰ ਫਿਰ ਇਹ ਸਮਝਿਆ ਜਾਵੇ ਸਰ ਕਿ ਕੱਲ ਵੀ ਬੱਚੇ ਬੁਲਾਏ ਗਏ ਸੀ ਔਰ ਪਰਸੋਂ ਤੋਂ ਵੀ ਲਗਾਤਾਰ ਸਕੂਲ ਚੱਲ ਰਿਹਾ ਸੀਗਾ?
Hopefully we will rescue them soon. ਨਹੀਂ, ਬਟ ਬਟ ਇਹ ਇਹ ਰੈਜ਼ੀਡੈਂਸ਼ੀਅਲ ਸਕੂਲ ਹੈ ਨਾ ਜੀ।
ਜੀ, ਠੀਕ ਹੈ। ਹੂੰ
ਹਾਂਜੀ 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 ਬੱਚੇ ਰਹਿੰਦੇ ਨੇ ਉੱਥੇ। ਇਹਨਾਂ ਨੂੰ ਚਾਹੀਦਾ ਸੀਗਾ ਕਿ ਸੋਮਵਾਰ ਜਦੋਂ ਸਕੂਲ ਬੰਦ ਸੀਗੇ, ਫਲੱਡ ਵਾਲੀ situation C, they should have send them home.
ਹੂੰ ਔਰ ਯਾਨੀ ਕਿ ਹੋਸਟਲ ਟਾਈਪ ਕਹਿ ਸਕਦੇ ਹਾਂ, ਬੱਚਿਆਂ ਨੂੰ ਘਰੇ ਨਹੀਂ ਭੇਜਿਆ ਗਿਆ।
ਜੀ ਜੀ ਜੀ
ਤੇ ਹੁਣ ਕੀ ਕੁਝ ਤਾਜ਼ਾ ਹਾਲਾਤ ਨੇ, ਕਿੰਨੇ ਕੁ ਬੱਚੇ ਕੱਢ ਲਏ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਕੰਮ ਕਰ ਰਿਹਾ ਪ੍ਰਸ਼ਾਸਨ ਸਰ?
ਇਹ ਅਸੀਂ ਐਨਡੀਆਰਐਫ ਤੇ ਆਰਮੀ ਦੀਆਂ ਟੀਮਸ ਭੇਜ ਦਿੱਤੀਆਂ ਨੇ, ਉਹ ਜਲਦ ਬੱਚਿਆਂ ਨੂੰ ਰੈਸਕਿਊ ਕਰਕੇ ਬੱਸਿਸ ਤੱਕ ਪਹੁੰਚਾ ਦੇਣਗੀਆਂ ਜੀ।
ਕੀ ਅੰਕੜਾ ਸਰ ਤੁਹਾਡੇ ਕੋਲ, ਕਿੰਨੇ ਬੱਚੇ ਨੇ ਐਗਜ਼ੈਕਟ ਅਗਰ ਕਾਊਂਟਿੰਗ ਦੀ ਗੱਲ ਕਰੀਏ?
ਸਾਡੇ ਕੋਲ ਉਹਨਾਂ ਨੇ ਦੱਸਿਆ ਤਕਰੀਬਨ ਦੋ ਸੌ ਬੱਚੇ ਦਾ ਦੱਸ ਰਹੇ ਸੀਗੇ ਜੀ।
ਹੂੰ ਤੇ ਕਿੰਨੇ ਕੁ ਬੱਚੇ ਹੁਣ ਤੱਕ ਕੱਢ ਲਏ ਗਏ ਨੇ, ਕੋਈ ਜਾਣਕਾਰੀ ਹੈ?
ਟੀਮਸ ਪਹੁੰਚ ਰਹੀਆਂ ਨੇ ਜੀ, ਟੀਮਸ ਪਹੁੰਚ ਰਹੀਆਂ ਨੇ ਜੀ, ਜਲਦੀ ਕਰ ਲਾਂਗੇ।
ਅਜੇ ਜਾ ਰਹੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਿਆਸ ਦਰਿਆ ਦੀ। ਉਫਾਨ ਤੇ ਆਇਆ ਹੈ ਬਿਆਸ ਦਰਿਆ। ਬਿਆਸ ਦੇ ਪਾਣੀ ਦੇ ਨਾਲ ਸੜਕ ਜਲਥਲ ਹੋਈ ਨਜ਼ਰ ਆ ਰਹੀ ਹੈ। ਡੇਰਾ ਬਿਆਸ ਨੂੰ ਜਾਂਦੀ ਸੜਕ ਤੇ ਕਈ ਕਈ ਫੁੱਟ ਪਾਣੀ ਭਰ ਚੁੱਕਿਆ ਹੈ। ਬਿਆਸ 'ਚ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਿਕ ਦੇ ਕਰੀਬ ਪਾਣੀ ਪਹੁੰਚ ਗਿਆ ਹੈ ਤੇ ਉਫਾਨ ਤੇ ਹੈ ਬਿਆਸ ਦਰਿਆ, ਕਿਉਂਕਿ ਪੌਂਗ ਡੈਮ ਦਾ ਜੋ ਪਾਣੀ ਦਾ ਪੱਧਰ ਹੈ ਲਗਾਤਾਰ ਵਧ ਰਿਹਾ ਹੈ। ਪੌਂਗ ਡੈਮ ਦੇ ਫਲੱਡ ਗੇਟਸ ਖੋਲੇ ਜਾਂਦੇ ਨੇ ਕਿਉਂਕਿ ਪਹਾੜਾਂ 'ਚ ਲਗਾਤਾਰ ਮੀਂਹ ਪੈ ਰਿਹਾ, ਜਿਸ ਦਾ ਅਸਰ ਖਾਸ ਕਰਕੇ Punjab 'ਚ ਦੇਖਣ ਨੂੰ ਮਿਲ ਰਿਹਾ ਹੈ। ਜਦੋਂ ਪੌਂਗ ਡੈਮ ਦੇ ਫਲੱਡ ਗੇਟਸ ਖੋਲਦੇ ਨੇ ਤੇ ਉਦੋਂ ਹੀ ਬਿਆਸ ਦਰਿਆ ਦਾ ਜੋ ਪਾਣੀ ਦਾ ਲੈਵਲ ਹੈ ਉਹ ਵੀ ਵੱਧ ਜਾਂਦਾ ਹੈ ਤੇ ਨੇੜਲੇ ਇਲਾਕਿਆਂ ਨੂੰ ਇਹ ਬਿਆਸ ਦਰਿਆ ਦਾ ਪਾਣੀ ਆਪਣੀ ਚਪੇਟ 'ਚ ਲੈ ਲੈਂਦਾ ਹੈ। ਤਸਵੀਰਾਂ ਨੇ, ਬਿਆਸ ਦਰਿਆ ਪੂਰੇ ਆਪਣੇ ਕਹਿਰ ਬਰਪਾ ਰਿਹਾ ਹੈ। ਬਿਆਸ ਦੇ ਪਾਣੀ ਨਾਲ ਜੋ ਸੜਕ ਹੈ ਜਲਥਲ ਹੋਈ ਨਜ਼ਰ ਆ ਰਹੀ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਲਾਈਵ ਜੁੜੇ ਹੋਏ ਨੇ ਬਿਆਸ ਤੋਂ। ਗੁਰਦਰਸ਼ਨ, ਮੌਕੇ ਤੇ ਤੁਸੀਂ ਕਿੱਥੇ ਮੌਜੂਦ ਹੋ? ਕੀ ਕੁਝ ਇੱਥੇ ਦੇ ਹਾਲਾਤ, ਕਿਸ ਤਰੀਕੇ ਨਾਲ ਬਿਆਸ ਦਰਿਆ ਆਪਣਾ ਕਹਿਰ ਬਰਪਾ ਰਿਹਾ ਹੈ? ਕਿੰਨੇ ਕੁ ਪਿੰਡਾਂ ਨੂੰ ਇਸ ਬਿਆਸ ਦਰਿਆ ਦੀ ਮਾਰ ਝੱਲਣੀ ਪੈ ਰਹੀ ਹੈ?
ਜੀ ਗੁਰਜੋਤ, ਪਹਿਲਾਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜਾ ਹੈਗਾ ਡੇਰਾ ਰਾਧਾ ਸਵਾਮੀ ਸਤਸੰਗ ਬਿਆਸ, ਜਿਹੜੇ ਇੱਕ ਸੰਸਥਾ ਹੈਗੀ ਹੈ, ਧਾਰਮਿਕ ਡੇਰਾ ਹੈਗਾ, ਉਸ ਰੋਡ ਦੀਆਂ ਤਸਵੀਰਾਂ ਨੇ। ਔਰ ਇੱਥੇ ਪਾਣੀ ਜਿਹੜਾ ਹੈਗਾ ਜੋ ਤੁਹਾਨੂੰ ਜਮ੍ਹਾਂ ਹੋਇਆ ਹੈ ਕਿ ਬਰਸਾਤ ਦਾ ਨਹੀਂ ਬਲਕਿ ਬਿਲਕੁਲ ਨਾਲ ਜਿਹੜਾ ਹੈਗਾ ਇਸ ਤਰਫ ਦੀਆਂ ਤਸਵੀਰਾਂ ਵੀ ਨਾਲ ਨਾਲ ਦਿਖਾਉਂਦੇ ਜਾਵਾਂਗੇ ਕਿ ਬਿਆਸ ਦਰਿਆ ਜਿਹੜਾ ਹੈਗਾ ਉਫਾਨ ਦੇ ਉੱਤੇ ਹੈ ਔਰ ਓਵਰਫਲੋ ਹੋਣ ਤੋਂ ਬਾਅਦ ਹੁਣ ਬਿਆਸ ਦਰਿਆ ਦਾ ਪਾਣੀ ਜਿਹੜਾ ਹੈ ਉਹ ਇਸ ਸੜਕ ਤੇ ਆ ਚੁੱਕਾ ਹੈ। ਪਹਿਲਾਂ ਵੀ ਤਸਵੀਰਾਂ ਜਿਹੜੀਆਂ ਹੈਗੀਆਂ ਇਹ ਵੀ ਸਾਂਝੇ ਕਰਾਂਗੇ ਨਾਲ ਨਾਲ ਕਿ ਇੱਥੇ ਮਿੱਟੀ ਲਗਾ ਕੇ ਇਸ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ, ਲੇਕਿਨ ਬਾਵਜੂਦ ਉਸ ਦੇ ਕਿਉਂਕਿ ਕਾਫੀ ਤੇਜ਼ ਵਹਾਅ ਹੈਗਾ, ਲਗਾਤਾਰ ਪਾਣੀ ਦੀ ਆਮਦ ਜਿਹੜੀ ਹੈਗੀ ਆ ਉਹ ਵਧੇਰੇ ਹੋ ਰਹੀ ਹੈ। ਔਰ ਉਸ ਦੇ ਨਾਲ ਹੀ ਬਰਸਾਤ ਦੀ ਗੱਲ ਕਰੀਏ ਤਾਂ ਤਿੰਨ ਤੋਂ ਚਾਰ ਦਿਨ ਹੋ ਚੁੱਕੇ ਨੇ ਕਿ ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ, ਪਾਣੀ ਦੀ ਆਮਦ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਔਰ ਉਸ ਤੋਂ ਬਾਅਦ ਜਿੱਥੇ ਅਜਿਹੇ ਹਾਲਾਤ ਪੈਦਾ ਹੋਏ ਨੇ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਬਕਾਇਦਾ ਤੌਰ ਦੇ ਉੱਤੇ ਵੱਖ-ਵੱਖ ਟੀਮਾਂ ਜਿਹੜੀਆਂ ਨੇ ਇਸ ਜਗ੍ਹਾ ਦੇ ਉੱਤੇ ਤਾਇਨਾਤ ਕਰ ਦਿੱਤੀ ਕਰ ਦਿੱਤੀਆਂ ਨੇ ਤਾਂ ਕਿ ਇੱਥੋਂ ਜਿਹੜੇ ਰਾਹੀਗਰ ਜਾਂਦੇ ਨੇ, ਕਿਉਂਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਰਸਤੇ ਤੋਂ ਗੁਜ਼ਰਦੇ ਨੇ, ਔਰ ਇਸ ਦੇ ਨਾਲ ਹੀ ਇੱਕ ਹੋਰ ਚੀਜ਼ ਸਪਸ਼ਟ ਕਰ ਦਈਏ ਕਿ ਇਸ ਤੋਂ ਦੂਸਰੀ ਤਰਫ ਇੱਕ ਸੰਪਰਕ ਸੜਕ ਹੈਗੀ ਹੈ, ਜਿਸ ਤਰ੍ਹਾਂ ਹੀ ਹੁਣ ਟ੍ਰੈਫਿਕ ਨੂੰ ਐਸਐਚਓ ਬਿਆਸ ਵੱਲੋਂ ਡਾਇਵਰਟ ਕੀਤਾ ਗਿਆ ਹੈ ਔਰ ਇਸ ਜਗ੍ਹਾ ਦੇ ਉੱਤੇ ਫੋਰਸ ਨੂੰ ਤਾਇਨਾਤ ਕੀਤਾ ਗਿਆ। ਇੱਥੇ ਜਿਹੜੇ ਵਾਹਨ ਆ ਰਹੇ ਨੇ ਉਹਨਾਂ ਨੂੰ ਇੱਥੋਂ ਵਾਪਸ ਭੇਜਿਆ ਜਾ ਰਿਹਾ ਹੈ। ਔਰ ਬਿਆਸ ਦਰਿਆ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਤਾਜ਼ਾ ਜੋ ਹਾਲਾਤ ਨੇ ਇਸ ਸਮੇਂ ਬੇਹੱਦ ਤੇਜ਼ ਰਫ਼ਤਾਰ ਪਾਣੀ ਜਿਹੜਾ ਹੈਗਾ ਉਹ ਚੱਲਦਾ ਨਜ਼ਰ ਆਵੇਗਾ ਔਰ ਜਿਸ ਤਰ੍ਹਾਂ ਦੀ ਰਫ਼ਤਾਰ ਹੈਗੀ ਆ ਉਸ ਤੋਂ ਸਾਫ਼ ਸਪਸ਼ਟ ਕਿਹਾ ਜਾ ਸਕਦਾ ਹੈ ਕਿ ਇਸ ਦਰਿਆ ਦੇ ਪਾਣੀ ਦੀ ਮਾਰ ਜਿਹੜੀ ਹੈਗੀ ਆ ਹੇਠਲੇ ਇਲਾਕਿਆਂ ਦੇ ਵਿੱਚ ਕਿਸ ਤਰ੍ਹਾਂ ਦੀ ਹੋਵੇਗੀ। ਔਰ ਇਹ ਵੀ ਇੱਥੇ ਸਪਸ਼ਟ ਕਰ ਦਈਏ ਕਿ ਜਿਹੜਾ ਸਾਹਮਣੇ ਦਾ ਖੇਤਰ ਹੈਗਾ ਇਹ ਕਪੂਰਥਲੇ ਦਾ ਖੇਤਰ ਹੈ ਔਰ ਕਪੂਰਥਲੇ ਖੇਤਰ ਦੇ ਵਿੱਚ ਇਸ ਪਾਣੀ ਦੀ ਮਾਰ ਦੇ ਕਾਰਨ ਪਹਿਲਾਂ ਹੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਡੁੱਬੀ ਹੋਈ ਹੈ ਔਰ ਉਸ ਤੋਂ ਬਾਅਦ ਜਿਉਂ-ਜਿਉਂ ਪਾਣੀ ਦੀ ਆਮਦ ਬਿਆਸ ਦਰਿਆ ਦੇ ਵਿੱਚ ਵਧੇਰੇ ਹੋ ਰਹੀ ਹੈ ਤਾਂ ਉਸ ਦੇ ਨਾਲ ਸੁਭਾਵੀ ਤੌਰ ਦੇ ਉੱਤੇ ਹੈ ਕਿ ਜਿਹੜੇ ਨੀਵੇਂ ਖੇਤਰ ਨੇ ਉੱਥੇ ਪਾਣੀ ਦੀ ਹੁਣ ਆਮਦ ਹੋਰ ਵਧੇਗੀ। ਤੁਸੀਂ ਬੰਨ ਹੈ ਸਾਹਮਣੇ ਧਾਲੀਵਾਲ ਬੇਟ, ਜਿੱਥੋਂ ਅਸੀਂ ਇੱਕ ਦੋ ਦਿਨ ਪਹਿਲਾਂ ਤਸਵੀਰਾਂ ਜਿਹੜੀਆਂ ਸੀਗੀਆਂ ਉਹ ਸਾਂਝੀਆਂ ਕੀਤੀਆਂ ਸੀਗੀਆਂ ਔਰ ਉਹ ਗਰਾਊਂਡ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਔਰ ਉੱਥੇ ਹੁਣ ਤੁਸੀਂ ਬੰਨ ਦੇ ਨਾਲ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਤੁਸੀਂ ਬੰਨ ਤੋਂ ਵੀ ਜਿਹੜਾ ਹੈਗਾ ਹੁਣ ਪਾਣੀ ਦੀ ਆਮਦ ਜਿਹੜੀ ਹੈਗੀ ਉੱਥੇ ਵੀ ਵੱਧ ਰਹੀ ਹੈ ਔਰ ਉਸ ਦੇ ਨਾਲ ਹੀ ਉੱਥੇ ਪਾਣੀ ਦਾ ਲੈਵਲ ਜਿਹੜਾ ਹੈਗਾ ਉਹ ਵੀ ਵਧਦਾ ਹੋਇਆ ਦਰਜ ਕੀਤਾ ਜਾ ਰਿਹਾ। ਔਰ ਇੱਥੇ ਇਹ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਵੱਖ-ਵੱਖ ਵਿਭਾਗਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਪਲ-ਪਲ ਦੀ ਰਿਪੋਰਟ ਜਿਹੜੀ ਹੈਗੀ ਆਪੋ ਆਪਣੇ ਵਿਭਾਗਾਂ ਨੂੰ ਭੇਜੀ ਜਾ ਰਹੀ ਹੈ। ਉਸ ਦੇ ਵਿੱਚ ਰੇਲਵੇ ਵਿਭਾਗ ਕਹਿ ਲਈਏ ਕਿਉਂਕਿ ਵੱਡਾ ਬ੍ਰਿਜ ਹੈਗਾ ਤੁਸੀਂ ਦੇਖ ਸਕਦੇ ਹੋ ਔਰ ਅੰਮ੍ਰਿਤਸਰ ਦਿੱਲੀ ਮੁੱਖ ਕਹਿ ਦਈਏ ਕਿ ਰੇਲ ਰਾਜਮਾਰਗ ਦੇ ਉੱਤੇ ਇਹ ਬ੍ਰਿਜ ਜਿਹੜਾ ਹੈ ਕੰਮ ਕਰਦਾ ਹੈ। ਔਰ ਜਿਉਂ-ਜਿਉਂ ਪਾਣੀ ਦੀ ਆਮਦ ਇੱਥੇ ਵੱਧ ਰਹੀ ਹੈ ਤਿਉਂ-ਤਿਉਂ ਸਾਰੇ ਵਿਭਾਗ ਜਿਹੜੇ ਨੇ ਉਹ ਐਕਟਿਵ ਨਜ਼ਰ ਆ ਰਹੇ ਨੇ ਔਰ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰ ਤਰ੍ਹਾਂ ਦੀ ਸਿਚੁਏਸ਼ਨ ਦੇ ਨਾਲ ਨਜਿੱਠਣ ਦੇ ਲਈ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਰੱਖੀਆਂ ਜਾਣ। ਹਰ ਇੱਕ ਘੰਟੇ ਬਾਅਦ ਗੇਜ ਰੀਡਰ ਜਿਹੜੇ ਨੇ ਉਹ ਵੱਖ-ਵੱਖ।
ਗੁਰਦਰਸ਼ਨ, ਅਸੀਂ ਤਸਵੀਰਾਂ 'ਚ ਦੇਖ ਪਾ ਰਹੇ ਹਾਂ ਕਿ ਬ੍ਰਿਜ ਤੋਂ ਕਾਫੀ ਥੋੜਾ ਹੀ ਗੈਪ ਰਹਿ ਗਿਆ ਹੈ ਕਿ ਪਾਣੀ ਬ੍ਰਿਜ ਤੱਕ ਪਹੁੰਚੇ। ਕਿ ਰੇਲਵੇ ਵਿਭਾਗ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ? ਹੁਣੇ ਜੋ ਆਵਾਜਾਈ ਹੈ ਰੇਲਾਂ ਦੀ ਕੀ ਨਾਰਮਲ ਹੈ ਜਾਂ ਉਸ ਤੇ ਵੀ ਕੋਈ ਨਜ਼ਰ ਬਣਾਈ ਰੱਖੇ ਪ੍ਰਸ਼ਾਸਨ ਦੇ ਵੱਲੋਂ?
ਜੀ ਗੁਰਜੋਤ, ਇੱਥੇ ਦੱਸ ਦਈਏ ਕਿ ਫਿਲਹਾਲ ਰੈੱਡ ਅਲਰਟ ਜਿਹੜਾ ਹੈਗਾ ਸਾਹਮਣੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਨਜ਼ਦੀਕ ਤੋਂ ਤਸਵੀਰਾਂ ਜਿਹੜੀਆਂ ਗੇਜ ਦੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਣੀ ਦੀ ਆਮਦ ਜਿਹੜੀ ਹੈਗੀ ਆ ਸੱਤ ਸੌ ਚੁਤਾਲੀ ਦੇ ਉੱਤੇ ਰੈੱਡ ਅਲਰਟ ਜਿਹੜਾ ਹੈਗਾ ਉਹ ਜਾਰੀ ਹੋ ਜਾਵੇਗਾ। ਸੱਤ ਸੌ ਚਾਲੀ ਦੇ ਉੱਤੇ ਰੈੱਡ ਅਲਰਟ ਸੀ ਜਿਹੜਾ ਕਰੀਬ ਪੰਦਰਾਂ ਦਿਨ ਪਹਿਲਾਂ ਇੱਥੇ ਜਾਰੀ ਹੋ ਗਿਆ ਸੀਗਾ, ਲੇਕਿਨ ਹੁਣ ਦੇ ਨਾਲ ਨਾਲ ਜੋ ਕਹਿ ਦਈਏ ਕਿ ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਔਰ ਉਸ ਨੂੰ ਲੈ ਕੇ ਰੇਲਵੇ ਵਿਭਾਗ ਦੀ ਜੇ ਗੱਲ ਕਰਾਂਗੇ ਤਾਂ ਰੇਲਵੇ ਵਿਭਾਗ ਵੱਲੋਂ ਪਲ ਪਲ ਦੀ ਨਜ਼ਰ ਜਿਹੜੀ ਹੈਗੀ ਆ ਇਸ ਹਾਲਾਤਾਂ ਦੇ ਉੱਤੇ ਰੱਖੀ ਜਾ ਰਹੀ ਹੈ। ਕਾਫੀ ਜਗ੍ਹਾ ਤੋਂ ਜੰਮੂ ਕਹਿ ਦਈਏ ਜਾਂ ਹੋਰਨਾਂ ਰਾਜਾਂ ਤੋਂ ਜਿਹੜਾ ਹੈ ਉਹ ਪੁਲ ਟੁੱਟਣ ਦੀਆਂ ਘਟਨਾਵਾਂ ਜਦੋਂ ਸਾਹਮਣੇ ਆ ਰਹੀਆਂ ਨੇ ਤਾਂ ਪ੍ਰਸ਼ਾਸਨ ਬਿਲਕੁਲ ਸੰਜੀਦਗੀ ਦਿਖਾ ਰਿਹਾ ਹੈ। ਔਰ ਟ੍ਰੇਨਾਂ ਦੀ ਆਵਾਜਾਈ ਦੀ ਗੱਲ ਕਰਾਂਗੇ, ਟ੍ਰੇਨਾਂ ਦੀ ਆਵਾਜਾਈ ਫਿਲਹਾਲ ਆਮ ਦੇ ਵਾਂਗ ਹੀ ਚੱਲ ਰਹੀ ਹੈ। ਹਾਲਾਂਕਿ ਕੁਝ ਟ੍ਰੇਨਾਂ ਜਿਹੜੀਆਂ ਨੇ ਇਸ ਪੁਲ ਤੋਂ ਹੌਲੀ ਹੋ ਕੇ ਲੰਘਦੀਆਂ ਹੋਈਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਕਿਸ ਤਰੀਕੇ ਨਾਲ ਉੱਪਰ ਰੇਲਵੇ ਬ੍ਰਿਜ ਨਜ਼ਰ ਆ ਰਿਹਾ ਹੈ, ਜੋ ਹੇਠਲੇ ਪਾਸੇ ਬਿਆਸ ਦਰਿਆ ਹੈ ਪੂਰੇ ਆਪਣੇ ਉਫਾਨ ਤੇ ਵਹਿ ਰਿਹਾ ਹੈ, ਡੇਂਜਰ ਲੈਵਲ ਤੋਂ ਥੋੜਾ ਹੀ ਹੇਠਾਂ ਬਚਿਆ ਹੈ। ਜੋ ਰੇਲਵੇ ਅਧਿਕਾਰੀ ਨੇ ਉਹ ਵੀ ਲਗਾਤਾਰ ਇਸ ਸਥਿਤੀ ਤੇ ਨਜ਼ਰ ਬਣਾਏ ਹੋਏ ਨੇ। ਜੇ ਮੈਂ ਚੱਕੀ ਦਰਿਆ ਦਾ ਜ਼ਿਕਰ ਕਰਾਂ ਤੇ ਚੱਕੀ ਪੁਲ ਜੋ ਹੈ ਉਹ ਵੀ ਕਿਤਨਾ ਕਿਤੇ ਉੱਥੇ ਰੇਲ ਆਵਾਜਾਈ ਬੰਦ ਕਰ ਦਿੱਤੀ ਹੈ, ਕਿਉਂਕਿ ਉੱਥੇ ਹੇਠਲੇ ਪਾਸੇ ਮਿੱਟੀ ਖੁਰਨ ਲੱਗੀ ਸੀ, ਖੁਰ ਕੇ ਮਿੱਟੀ ਪਾਣੀ 'ਚ ਜਾ ਕੇ ਤੇਜ਼ ਵਹਾਅ ਦੇ ਨਾਲ ਹੀ ਵਹਿ ਰਹੀ ਸੀ। ਤੇ ਹੁਣ ਇਸ ਸਥਿਤੀ ਤੇ ਜੋ ਪ੍ਰਸ਼ਾਸਨ ਹੈ ਲਗਾਤਾਰ ਨਜ਼ਰ ਬਣਾਏ ਹੋਏ ਹੈ। ਹਾਲਾਂਕਿ ਜੋ ਰੇਲਵੇ ਗੱਡੀਆਂ ਇਸ ਬ੍ਰਿਜ ਦੇ ਉੱਪਰੋਂ ਲੰਘ ਰਹੀਆਂ ਨੇ, ਉਹ ਕਾਫੀ ਹੌਲੀ ਸਪੀਡ ਤੋਂ ਲੰਘ ਰਹੀਆਂ ਨੇ।
ਉਦੋਂ ਪਾਣੀ ਆਇਆ ਸੀ।
ਉਦੋਂ ਆਇਆ ਹਾਂ, ਉਹਦੇ ਸਰਪੰਚ ਜਿੰਦਾ ਹਾ, ਬੁਰਾ ਇੰਦਾ ਜਿੰਦਾ ਹਾ।
ਹਾਂ
ਹੈਂ, ਪੰਜ ਸੱਤ ਬੰਦੇ ਇਕੱਠੇ ਕਰੀਏ ਉਹਨੂੰ ਲਈਏ ਨਾ ਟਰੈਕਟਰ ਦੇ ਉੱਪਰ, ਤੇ ਫਿਰ ਉਹਨਾਂ ਗੁਰਦਾਸਪੁਰ ਗਿਆ, ਉੱਥੇ ਜਾਈਏ ਤਹਿਸੀਲਦਾਰ ਆਈ ਵਾਕਿਆ ਵੇਖਿਆ, ਤੇ ਫਿਰ ਉਹਨਾਂ ਆਈਏ ਫਿਰ ਨਹਿਰ ਵਢਾਈ, ਨਹਿਰ ਨਹਿਰ ਵਢਾਈ ਤੇ ਫਿਰ ਪਾਣੀ ਗਿਆ।
ਹਾਂ, ਨਹਿਰ ਵਢਾਈ। ਨਹੀਂ, ਇਹ ਜਿਹੜਾ ਨਹਿਰ ਵੱਢਣ ਵਾਲਾ ਕੰਮ ਆ ਨਾ, ਕਿਉਂਕਿ ਨਹਿਰ ਇਸ ਵੇਲੇ ਖਾਲੀ ਹੈ।
ਫਿਰ ਉਹਨੇ ਸੈਫਨ ਬਣਵਾਇਆ ਹਾ। ਉਹ ਉਸ ਵੇਲੇ ਖਾਲੀ ਸੀ।
ਨਹਿ- ਆਹੋ, ਨਹਿਰ 'ਚ ਪਾਣੀ ਨਹੀਂ ਆ ਰਿਹਾ। ਇਹ ਪਾਣੀ ਆ ਰਿਹਾ ਜਿਹੜਾ ਅਹ, ਮਾਧੋਪੁਰ ਜਿੱਥੇ ਉਹ ਲੱਗੇ ਦੇ ਆ ਨਾ ਬੇੜੀਆਂ ਵੱਲ, ਸਾਰੇ ਪੰਜਾਬ 'ਚ
ਹਾਂ, ਇਹ ਨਕਾ ਹਾਂ, ਬੇੜੀਆਂ ਵਾਲੇ ਸਾਰੇ ਉੱਧਰ ਪਾਣੀ ਚੜ ਗਿਆ। ਆਹੋ, ਤੁਹਾਡੇ ਜੰਮਣੇ ਵਾਲੇ ਉੱਥੇ ਨੇ, ਉਹ ਸਾਰੇ ਘਰ ਬਾਹਰ ਛੱਡੀਏ ਮਾਧੋਪੁਰ ਛੱਡੀਏ।
ਬੇੜੀਆਂ, ਉੱਥੇ ਵੀ ਰਾਤ ਦਾ ਪਾਣੀ ਗਿਆ।
ਆਹੋ, ਆਹ ਤੇ ਹੋਰ ਸਾਰੇ ਘਰ ਬਾਹਰ ਛੱਡੀਏ।
ਚਲੋ, ਤੇ ਇਹ ਮਾਤਾ ਤੇਰੀ ਗੱਲ ਠੀਕ ਹੈ, ਤੂੰ ਦਲੇਰ ਆ, ਇਹ ਮਾਤਾ ਕਮਜ਼ੋਰ ਆ ਥੋੜੀ, ਇਹਨੂੰ ਵੀ ਦਲੇਰ ਕਰ।
ਇਹ ਤੇ ਇਆਂ ਫਿਰਨੇ ਤੁਰਨੇ ਵਾਲੇ ਆਏ, ਫਿਰਨੇ ਤੁਰਨੇ ਵਾਲੇ ਆ।
ਚਲੋ, ਤੁਹਾਡੀ ਤੁਹਾਡੀ ਤੰਦਰੁਸਤੀ ਰਵੇ ਬਸ ਹੈ।
ਆਏ ਆਏ ਸਾਰੀ ਉਮਰ ਥੋੜੀ ਜਿੰਦੇ ਰਹੋ, ਭਗਵਾਨ ਬੜੀ ਉਮਰ ਕਰੇ।
ਚੰਗਾ ਮਾਤਾ, ਚੰਗਾ ਚੰਗਾ, ਬਸ ਅੱਗੇ ਚੱਲਿਆ।
ਸਾਰੀ ਉਮਰ ਆਏ ਉਹ ਕਿਹੜੀ ਗੱਲ ਤਪੱਸਿਆ ਕੀਤੀ ਤੇ ਹੁਣ ਉਹ ਕਿਹੜੀ।
ਤਾਂ ਇਸ ਵੇਲੇ ਅਸੀਂ ਸਿੰਬਲੀ ਪਿੰਡ ਦੇ ਵਿੱਚ ਹਾਂ, ਜਿੱਥੇ ਕੈਬਨਿਟ ਮੰਤਰੀ ਇੱਥੋਂ ਨਿਕਲ ਰਹੇ ਸੀ ਤਾਂ ਕੁਝ ਬਜ਼ੁਰਗ ਮਹਿਲਾਵਾਂ ਦੇਖੀਆਂ ਤਾਂ ਜ਼ਮੀਨ ਤੇ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਤਾਂ ਮਹਿਲਾਵਾਂ ਉੱਨੀ ਸੌ ਅਠਾਸੀ ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਉਹ ਆਪਣੇ ਤਜਰਬੇ ਜਿਹੜੇ ਨੇ ਉਹ ਸਾਂਝੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਪਿੰਡ ਦੇ ਜਿਹੜੇ ਨੇ ਉਹ ਠੀਕ ਠਾਕ ਸੀ। ਹਾਂ, ਤੇ ਫਿਰ ਉਹਨੇ ਬੰਦੇ ਉਹ ਗੱਲ ਮੰਨੀ ਤੇ ਮੈਂ ਕਿਹਾ ਉਹਨੇ ਉਹਨੇ ਜਾਈਏ ਫਿਰ ਨਹਿਰ ਵੱਢੀ ਸੀ, ਨਹਿਰ ਵਢਾ ਕੇ ਰਾਤੋਂ ਰਾਤ ਤੇ ਥੋੜਾ ਜਿਹਾ ਰਾਹ ਰਹਿਣ ਦਿੱਤਾ, ਬਾਕੀ ਜਿਹੜਾ ਪਾਣੀ ਸੀ ਨਾ ਉਹਨੇ ਸਾਰੇ ਥੱਲੇ। ਹਾਂ,
ਅਠਾਸੀ 'ਚ ਜ਼ਿਆਦਾ ਬੁਰੇ ਹਾਲ ਸੀ ਕਿ ਹੁਣ ਇਸ ਵੇਲੇ?
ਆਹ ਤੇ ਉਸ ਵੇਲੇ ਉਸ ਵੇਲੇ ਸਾਨੇ ਸੈਫਨ ਬਣਾਏ ਦਾ ਹੈ, ਸੈਫਨ ਦਾ ਮੁੱਗਾ ਜਿਹੜਾ ਥੋੜਾ। ਆਹੋ ਆਹੋ, ਹਾਂ, ਉਹ ਹੁਣ ਆਪਣਾ ਆਪਣੇ ਰੇਦਾ ਚੰਗਾ ਹੁਣ।
ਤਸਵੀਰਾਂ ਆਉਂਦੀਆਂ ਮਾਤਾ ਜੀ ਚੇਤਾ ਅਠਾਸੀ ਵਾਲੀਆਂ?
ਤੇ ਮਾਤਾ ਜੀ, ਉਸ ਵੇਲੇ ਕੀ ਹਾਲਾਤ ਸੀ ਔਰ ਅੱਜ ਵੀ ਉਹੀ ਹਾਲਾਤ ਨੇ?
ਆਹੋ, ਸਹੀ ਸਹੀ ਕਿਹਾ ਭਰਾਵਾ, ਕੀ ਕਰਨਾ।
ਤਾਂ ਬਿਲਕੁਲ ਸਿੰਬਲੀ ਪਿੰਡ ਦੇ ਵਿੱਚ ਇਸ ਵੇਲੇ ਤਾਂ ਇੱਥੋਂ ਕੈਬਨਿਟ ਮੰਤਰੀ ਜੋ ਨੇ ਪਿੰਡਾਂ ਦਾ ਦੌਰਾ ਕਰਨ ਦੇ ਲਈ ਜਾ ਰਹੇ ਸੀ, ਤਾਂ ਕੁਝ ਬਜ਼ੁਰਗ ਮਹਿਲਾਵਾਂ ਉਹਨਾਂ ਨੂੰ ਨਜ਼ਰ ਆਉਂਦੀਆਂ ਨੇ ਔਰ ਇਸੇ ਸੜਕ ਦੇ ਉੱਤੇ ਜ਼ਮੀਨ ਤੇ ਬੈਠ ਕੇ ਉਹਨਾਂ ਵੱਲੋਂ ਉਹਨਾਂ ਬਜ਼ੁਰਗ ਬੀਬੀਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉੱਨੀ ਸੌ ਅਠਾਸੀ ਦੇ ਵਿੱਚ ਆਏ ਹੜ੍ਹਾਂ ਦਾ ਜਿਹੜਾ ਤਜਰਬਾ ਹੈ ਉਹ ਸਾਂਝਾ ਕੀਤਾ ਗਿਆ, ਕਿਉਂਕਿ ਉੱਨੀ ਸੌ ਅਠਾਸੀ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀ ਤਾਂ ਉਸ ਵੇਲੇ ਵੀ ਇਹ ਜਿਹੜਾ ਇਲਾਕਾ ਹੈ ਹੜ੍ਹਾਂ ਦੀ ਮਾਰ ਦੇ ਹੇਠ ਆਇਆ ਸੀ। ਤਾਂ ਹੁਣ ਸਾਲ ਦੋ ਹਜ਼ਾਰ ਪੱਚੀ ਚੱਲ ਰਿਹਾ, ਤਾਂ ਇੰਨੇ ਸਾਲਾਂ ਬਾਅਦ ਜਿਹੜੀਆਂ ਪੁਰਾਣੀਆਂ ਯਾਦਾਂ ਉਹਨਾਂ ਦੀਆਂ ਜ਼ਰੂਰ ਤਾਜ਼ੀਆਂ ਹੋਈਆਂ ਨੇ। ਹਾਲਾਂਕਿ ਕੁਦਰਤ ਦਾ ਇਹ ਕਹਿਰ ਹੈ ਜਾਂ ਕੁਦਰਤ ਦੀ ਜਿਹੜੀ ਮਾਰ ਹੈ, ਉਸ ਦੇ ਉੱਤੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ, ਪਰ ਅਜਿਹੇ ਮੌਕੇ ਤੇ ਲੋਕਾਂ ਨੂੰ ਹੌਸਲਾ ਦੇਣਾ। ਔਰ ਇਸ ਵੇਲੇ ਤੁਸੀਂ ਦੇਖੋ ਕਿ ਜਿਹੜੀ ਉਹਨਾਂ ਦੀ ਪਾਇਲਟ ਗੱਡੀ ਹੈ ਉਸ ਦੇ ਵਿੱਚ ਹੁਣ ਬੈਠ ਕੇ ਅੱਗੇ ਉਹਨਾਂ ਵੱਲੋਂ ਜਾ ਕੇ ਜਿੱਥੇ ਪਾਣੀ ਦੇ ਨਾਲ ਪਿੰਡ ਘਿਰੇ ਹੋਏ ਨੇ ਉੱਥੇ ਜਾ ਕੇ ਉਹਨਾਂ ਵੱਲੋਂ ਜਾਇਜ਼ਾ ਲਿਆ ਜਾਣਾ। ਤਾਂ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਗਰਾਊਂਡ ਜ਼ੀਰੋ ਤੇ ਕੈਬਨਿਟ ਮੰਤਰੀ ਨਜ਼ਰ ਆ ਰਹੇ ਨੇ ਔਰ ਜੋ ਵੀ ਰਸਤੇ ਦੇ ਵਿੱਚ ਕੋਈ ਮਿਲਦਾ ਹੈ ਉਸ ਦੇ ਨਾਲ ਜੋ ਹੈ ਮੌਜੂਦਾ ਹਾਲਾਤਾਂ ਨੂੰ ਲੈ ਕੇ ਚਰਚਾ ਕੀਤੀ ਜਾਂਦੀ ਹੈ ਔਰ ਇੱਕ ਲੋਕਾਂ ਦੇ ਵਿੱਚ ਉਹਨਾਂ ਦਾ ਅਸੀਂ ਕਹਿ ਸਕਦੇ ਕਿ ਮਨੋਬਲ ਜਿਹੜਾ ਉਹ ਉੱਚਾ ਰੱਖਣ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਅਜਿਹੇ ਮੌਕੇ ਤੇ ਜਿੱਥੇ ਸਰਕਾਰੀ ਮਦਦ ਜਾਂ ਸਰਕਾਰ ਦੇ ਜਿਹੜੇ ਉਪਰਾਲੇ ਨੇ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਪਰ ਉਸ ਤੋਂ ਵੀ ਵੱਧ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਹੌਸਲਾ ਦੇਣ ਦੀ ਬਹੁਤ ਵੱਡੀ ਜ਼ਰੂਰਤ ਹੈ ਕਿ ਇਹਨਾਂ ਲੋਕਾਂ ਨੂੰ ਹੌਸਲਾ ਦੇ ਕੇ ਇੱਕ ਇਹ ਭਰੋਸਾ ਦਿੱਤਾ ਜਾਵੇ ਕਿ ਅਜਿਹੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਉਹ ਤਿਆਰ ਬਰ ਤਿਆਰ ਰਹਿਣ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਜਿਹੜੀ ਮਦਦ ਹੈ ਉਸ ਦੀ ਵੀ ਕੋਸ਼ਿਸ਼ ਕੀਤੀ ਜਾਏਗੀ, ਪਰ ਸਭ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਇਹਨਾਂ ਹਾਲਾਤਾਂ ਦੇ ਨਾਲ ਲੜਨ ਦੇ ਲਈ ਜੋ ਹੈ ਉਹ ਮਜ਼ਬੂਤੀ ਦੇ ਨਾਲ ਖੜੇ ਰਹਿਣ ਦੀ ਜਿਹੜੀ ਅਪੀਲ ਹੈ ਉਹ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਜਿੱਥੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਈ ਇਲਾਕਿਆਂ ਦਾ ਦੌਰਾ ਕੀਤਾ ਜਾਣਾ, ਤਾਂ ਕਈ ਜਿਹੜੇ ਮੰਤਰੀ ਨੇ ਉਹ ਲਗਾਤਾਰ ਇਹਨਾਂ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਤਾਂ ਅੱਜ ਖੁਦ ਜੋ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਤੁਸੀਂ ਦੇਖੋ ਕਿ ਹਰ ਕਿਸੇ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਕੋਈ ਬਜ਼ੁਰਗ ਹੈ, ਨੌਜਵਾਨ ਹੈ, ਤਾਂ ਥੋੜੀ ਦੇਰ ਪਹਿਲਾਂ ਜ਼ਮੀਨ ਦੇ ਉੱਤੇ ਬੈਠ ਕੇ ਤਾਂ ਇਹ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਦਾ ਇੱਕ ਨਾਰਾ ਸੀ ਕਿ ਆਮ ਆਦਮੀ ਔਰ ਜ਼ਮੀਨ ਦੇ ਨਾਲ ਜੁੜੇ ਜਿਹੜੇ ਲੋਕ ਨੇ ਉਹ ਇਸ ਪਾਰਟੀ ਦੇ ਨਾਲ ਜੁੜੇ ਨੇ। ਤਾਂ ਅੱਜ ਹਾਲਾਤ ਇਹ ਨੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਲੋਕਾਂ ਨੂੰ ਸਰਕਾਰੀ ਮਦਦ ਦੀ ਲੋੜ ਹੈ, ਉੱਥੇ ਹੀ ਇੱਕ ਹੌਸਲੇ ਦੀ ਔਰ ਇਹਨਾਂ ਦੇ ਨਾਲ ਡਟ ਕੇ ਖੜੇ ਰਹਿਣ ਦੀ ਵੀ ਬਹੁਤ ਵੱਡੀ ਲੋੜ ਹੈ। ਤਾਂ ਪਿੰਡ ਸਿੰਬਲੀ ਹੈ ਇਹ ਹਲਕਾ ਜੋ ਪਠਾਨਕੋਟ ਦਾ, ਤਾਂ ਉਸ ਜਗ੍ਹਾ ਦੇ ਉੱਤੇ ਇਸ ਵੇਲੇ ਜਿਹੜੇ ਤਾਜ਼ਾ ਹਾਲਾਤ ਨੇ ਉਹਨਾਂ ਦਾ ਜਾਇਜ਼ਾ ਲੈਂਦੇ ਹੋਏ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨਜ਼ਰ ਆ ਰਹੇ ਨੇ ਔਰ ਲੋਕਾਂ ਨੂੰ ਜਿੱਥੇ ਹੌਸਲਾ ਦਿੱਤਾ ਜਾ ਰਿਹਾ, ਉੱਥੇ ਹਰ ਸਰਕਾਰ ਦੀ ਜਿਹੜੀ ਸੰਭਵ ਮਦਦ ਹੈ ਉਸ ਦਾ ਵੀ ਜੋ ਹੈ ਉਹਨਾਂ ਨੂੰ ਇਹ ਯਕੀਨ ਬਣਾਇਆ ਜਾ ਰਿਹਾ ਕਿ ਉਹ ਇਕੱਲੇ ਨਹੀਂ ਹਨ, ਸਰਕਾਰ ਉਹਨਾਂ ਦੇ ਨਾਲ ਹੈ, ਉਹਨਾਂ ਦੇ ਚੁਣੇ ਨੁਮਾਇੰਦੇ ਉਹਨਾਂ ਦੇ ਨਾਲ ਡਟ ਕੇ ਖੜੇ ਹਨ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news eighteen ਪਠਾਨਕੋਟ।
ਤੇ ਪਿੰਡ ਸਿੰਬਲੀ ਪਠਾਨਕੋਟ ਦੀਆਂ ਇਹ ਤਸਵੀਰਾਂ ਅਸੀਂ ਦੇਖੀਆਂ, ਜਿੱਥੇ ਕਿ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਉੱਥੇ ਪਹੁੰਚੇ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਲੋਕਾਂ ਦੇ ਨਾਲ ਗਰਾਊਂਡ ਜ਼ੀਰੋ ਤੇ ਉਤਰ ਕੇ ਉਹਨਾਂ ਦੀ ਸਮੱਸਿਆਵਾਂ ਜਾਣੀਆਂ ਜਾ ਰਹੀਆਂ ਨੇ। ਇਸ ਦੌਰਾਨ ਜਦੋਂ ਦੌਰਾ ਉਹ ਕਰ ਰਹੇ ਸੀ ਤੇ ਪਿੰਡ ਦੀਆਂ ਬਜ਼ੁਰਗ ਮਹਿਲਾਵਾਂ ਉਹਨਾਂ ਨੂੰ ਦਿਸੀਆਂ ਪਿੰਡ 'ਚ ਬੈਠੀਆਂ ਹੋਈਆਂ, ਤੇ ਉੱਥੇ ਉਹਨਾਂ ਦਾ ਕਾਫਲਾ ਰੁਕ ਗਿਆ, ਹੇਠਾਂ ਹੀ ਜ਼ਮੀਨ ਤੇ ਉਹ ਬੈਠ ਗਏ ਤੇ ਪਿੰਡ ਦੀ ਬਜ਼ੁਰਗ ਮਹਿਲਾਵਾਂ ਦੇ ਨਾਲ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਗਈ, ਸਮੱਸਿਆਵਾਂ ਉਹਨਾਂ ਦੀਆਂ ਜਾਣੀਆਂ ਗਈਆਂ। ਇਹਨਾਂ ਬਜ਼ੁਰਗ ਮਹਿਲਾਵਾਂ ਨੇ ਵੀ ਦੱਸਿਆ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਹੁਣ ਪਹਿਲੀ ਵਾਰ ਇਹੋ ਜਿਹੇ ਹਾਲਾਤ ਉਹਨਾਂ ਦੇ ਵੱਲੋਂ ਦੇਖੇ ਜਾ ਰਹੇ ਨੇ। ਦੂਸਰੇ ਪਾਸੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪੂਰਾ ਸਹਿਯੋਗ ਉਹਨਾਂ ਨੂੰ ਦਿੱਤਾ, ਕਿਹਾ, ਆਸ਼ਵਾਸਨ ਦਿੱਤਾ ਕਿ ਹਰ ਤਰ੍ਹਾਂ ਦੀ ਜੋ ਮਦਦ ਹੈ ਉਹਨਾਂ ਨੂੰ ਮੁਹੱਈਆ ਕਰਵਾਈ ਜਾਏਗੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ ਇਸ ਟਾਈਮ ਤੁਸੀਂ ਕਿੱਥੇ ਮੌਜੂਦ ਹੋ, ਕੀ ਕੁਝ ਹਾਲਾਤ ਨੇ?